ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਬਰਬਰੀ ਮੈਚਿੰਗ ਦੇ ਵਿੱਚ ਹੋਣਗੇ, ਬਹੁਤ ਸੋਹਣੀ ਫੈਬਰਿਕ ਰਹੇਗੀ ਜੀ। ਤੇ ਬਰਬਰੀ ਦੇ ਸੂਟ ਜਿਹੜੇ ਮੇਰੀਆਂ ਭੈਣਾਂ ਕੋਲੇ ਪਹਿਲਾਂ ਚਲੇ ਗਏ ਨੇ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈ ਹਨਾ ਵੀ ਆਪਣੀ ਫੈਬਰਿਕ ਕਿਵੇਂ ਦੀ ਹੈ। ਇਹ ਵਿਦਆਊਟ ਦੁਪੱਟਾ ਰਹਿਣਗੇ ਜੀ। ਆਪਣੇ ਕੋਲੇ ਦੁਪੱਟੇ ਵਾਲੇ ਸੂਟ ਵੀ ਹੈਗੇ ਨੇ। ਕੋਸ਼ਿਸ਼ ਕਰਾਂਗੇ ਵੀ ਕੱਲ੍ਹ ਨੂੰ ਜਾਂ ਉਸ ਤੋਂ ਅਗਲੇ ਦਿਨ ਆਪਾਂ ਤੁਹਾਨੂੰ ਸੂਟਾਂ ਦੀ ਵੀਡੀਓ ਹੈ ਜਿਹੜੀ ਦੁਪੱਟੇ ਦੁਪੱਟੇ ਵਾਲੇ ਸੂਟਾਂ ਦੀ ਵੀਡੀਓ ਅਪਲੋਡ ਕਰੀਏ। ਜਿਹੜੇ ਵੀ ਕਲਰ ਉਹ 'ਚ ਅਵੇਲੇਬਲ ਹੋਣਗੇ, ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦਿਖਾਏ ਜਾਣਗੇ ਜੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ ਜੀ, ਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ, ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਫੇਸਬੁੱਕ ਪੇਜ ਹੈਗਾ ਜੀ ਰਾਜਵਿੰਦਰ ਬਲੌਗ, ਉਹਨੂੰ ਵੀ ਤੁਸੀਂ ਫੋਲੋ ਕਰੋ। ਤੇ ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤਿੰਨ ਕਲ ਡਿਜ਼ਾਈਨ ਮਿਲਣਗੇ ਜੀ ਇਹਦੇ ਵਿੱਚ, ਤਿੰਨਾਂ ਦਾ ਪ੍ਰਿੰਟ ਅਲੱਗ ਹੋਏਗਾ ਤੇ ਕਲਰ ਅਲੱਗ ਹੋਏਗਾ। ਜੋ ਵੀ ਤੁਹਾਨੂੰ ਪਸੰਦ ਹੈ, ਮੇਰੀਆਂ ਭੈਣਾਂ ਨੂੰ ਪਲੀਜ਼ ਰਿਕੁਐਸਟ ਹੈ ਜੀ, ਪੰਜ ਛੇ ਦਿਨ ਤਾਂ ਮੇਰੇ ਕੋਲੇ ਹੋ ਗਏ ਇਹਨਾਂ ਨੂੰ ਪਿਆਂ ਨੂੰ, ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਫਿਰ ਹੈ ਨਾ ਬਾਅਦ ਦੇ ਵਿੱਚ ਸੇਮ ਕਲਰ ਸੇਮ ਡਿਜ਼ਾਈਨ ਨਹੀਂ ਮਿਲਦਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਇਹ ਵਾਲਾ ਪ੍ਰਿੰਟ, ਬਹੁਤ ਜ਼ਿਆਦਾ ਪ੍ਰਿੰਟ ਸੋਹਣਾ ਗਾ ਜੀ। ਤੇ ਇਹ ਹੈਗਾ ਜੀ ਬਲੈਕ ਕਲਰ ਦੀ ਸਲਵਾਰ ਰੱਖੀ ਆਪਾਂ ਨੇ, ਬਲੈਕ ਕਲਰ ਇਹਦਾ ਬੇਸ, ਦੇਖੋ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ। ਬਰਬਰੀ ਤੁਹਾਨੂੰ ਵਧੀਆ ਵਾਲੀ ਮਿਲੇਗੀ ਜੀ ਚਨਾਰ ਦੀ। ਲਓ ਜੀ, ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਇਸ ਪ੍ਰਿੰਟ ਦੇ ਵਿੱਚ ਤਿੰਨ ਕਲਰ ਮਿਲ ਜਾਣਗੇ ਜੀ। ਇਹ ਕਲਰ ਹੈਗਾ ਜੀ ਬਲੈਕ, ਬਹੁਤ ਵਧੀਆ ਗਰਮੀ ਦੇ ਵਿੱਚ ਪਾਉਣ ਵਾਲਾ ਸਟੱਫ ਹੈ ਜੀ। ਦੇਖੋ, ਸਲਵਾਰ ਇਹਦੀ ਇਸ ਤੋਂ ਵੀ ਵਧੀਆ ਲੱਗੀ। ਹੁਣ ਜੇ ਤੁਸੀਂ ਸਲਵਾਰ ਦੇ ਲਾਈਨਿੰਗ ਲਾਉਣੀ ਹੈ ਤਾਂ ਤੁਸੀਂ ਲਗਵਾ ਸਕਦੇ ਹੋ, ਨਹੀਂ ਲਗਵਾਉਣੀ ਨਾ ਵੀ ਲਵਾਓ, ਤੇ ਸ਼ਰਟ ਤੇ ਲਾਈਨਿੰਗ ਲੱਗੇਗੀ ਜੀ ਜ਼ਰੂਰ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਦਾ, ਬਰਬਰੀ ਦੇ ਸੂਟ ਦਾ ਪ੍ਰਾਈਸ ਰਹੇਗਾ ਜੀ ਉੱਨੀ ਸੌ ਰੁਪਏ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਜੀ, ਇਹ ਹੈਗਾ ਬਰਬਰੀ ਦਾ ਬਹੁਤ ਸੋਹਣਾ ਪ੍ਰਿੰਟ। ਪ੍ਰਾਈਜ਼ ਤੁਹਾਨੂੰ ਉੱਨੀ ਸੌ ਰੁਪਏ ਮਿਲੇਗਾ ਜੀ ਇੱਕ ਸੂਟ ਦਾ, ਬਾਕੀ ਤੁਹਾਡੀ ਚੋਇਸ ਹੈ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਏਗੀ ਜੀ, ਵਧੀਆ ਵਾਲੀ ਚਨਾਰ ਦੀ ਬਰਬਰੀ ਹੋਗੀ, ਕੋਈ ਐਸਕੇ ਦੀ ਨਹੀਂ, ਕੋਈ ਏਕੇ ਦੀ ਨਹੀਂ। ਜੋ ਤੁਹਾਡੇ ਕੋਲੇ ਪਹੁੰਚ ਗਈ ਜੀ, ਤੁਹਾਨੂੰ ਪਤਾ ਲੱਗ ਜੂਗਾ ਫੈਬਰਿਕ ਕਿਵੇਂ ਹੈ। ਦੇਖੋ, ਇਹ ਕਲਰ ਆ ਗਿਆ ਬਲੈਕ ਇਹਦੇ ਵਿੱਚ, ਦੂਸਰਾ ਕਲਰ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ। ਦੇਖੋ, ਸੇਮ ਕਲਰ ਹੈ ਵੀਡੀਓ ਦੇ ਵਿੱਚ। ਇਹ ਹੈਗਾ ਨੇਵੀ ਬਲੂ। ਲਓ ਲਓ ਸਕਰੀਨ, ਲਓ ਜੀ, ਲੈ ਲਓ ਸਕਰੀਨਸ਼ਾਟ, ਆਪਣੇ ਸੂਟ ਬੁੱਕ ਕਰ ਲਓ। ਬਹੁਤ ਸੋਹਣੀ, ਬਿਲਕੁਲ ਮੁਲਾਇਮ ਮੁਲਾਇਮ ਜਿਹੜੀ ਲਾਈਟ weight ਤੁਹਾਨੂੰ ਫੈਬਰਿਕ ਮਿਲੂਗੀ। ਦੂਸਰਾ ਕਲਰ ਆ ਗਿਆ ਜੀ ਇਹ। ਇਹਦਾ ਤੀਸਰਾ ਕਲਰ ਵੀ ਦਿਖਾਉਂਦੇ ਆਪਾਂ ਤੁਹਾਨੂੰ।
ਲਓ ਜੀ, ਦੋ ਕਲਰ ਆ ਗਏ ਇਹ 'ਚ। ਤੀਸਰਾ ਕਲਰ ਵੀ ਇਹਦਾ ਮੈਨੂੰ ਲੱਗਦਾ ਬਲੈਕ ਹੀ ਹੈ ਇਹਦਾ, ਪਰ ਸ਼ਰਟ ਦੇ ਪ੍ਰਿੰਟ ਕਲਰ ਦਾ ਫਰਕ ਹੈ ਜੀ। ਉਹਦੇ ਵਿੱਚ ਹੈਗਾ ਜੀ ਪਿਸਤਾ ਗ੍ਰੀਨ, ਇਹਦੇ ਵਿੱਚ ਹੈਗਾ ਪਿੰਕ, ਲਾਈਟ ਪੀਚ ਜਿਹਾ। ਦੇਖੋ, ਲਓ ਜੀ, ਬਲੈਕ ਕਲਰ ਦੀ ਸਲਵਾਰ ਹੈ ਇਹਦੇ ਨਾਲ। ਇਹਦਾ ਲਾਈਟ ਪੀਚ ਕਲਰ ਹੈ, ਜਿਹੜਾ ਫਸਟ ਨੰਬਰ ਤੇ ਦਿਖਾਇਆ ਤੀ ਜੀ, ਉਹਦੇ ਵਿੱਚ ਪਿਸਤਾ ਹੈ। ਸਲਵਾਰ ਸੇਮ ਹੀ ਰਹੇਗੀ ਜੀ ਇਹਨਾਂ ਦੀ। ਸਾਰੇ ਅੱਜ ਵਾਲੇ ਸੂਟਾਂ ਦਾ ਇੱਕੋ ਹੀ ਪ੍ਰਾਈਜ਼ ਹੋਏਗਾ ਜੀ, ਕੋਈ ਤੁਹਾਨੂੰ ਕਨਫਿਊਜ਼ਨ ਹੋਣ ਦੀ ਕੋਈ ਲੋੜ ਨਹੀਂ। ਆਪਾਂ ਸਕਰੀਨ ਦੇ ਉੱਪਰ ਵੀ ਸ਼ੋਅ ਕਰ ਦਾਂਗੇ ਤੁਹਾਨੂੰ ਪ੍ਰਾਈਜ਼, ਤੇ ਮੈਂ ਇੱਦਾਂ ਹੀ ਬੋਲ ਕੇ ਵੀ ਦੱਸ ਦਿੱਤੇ ਨੇ। ਲਓ ਜੀ, ਇਹ ਹੋ ਗਏ ਤਿੰਨ ਕਲਰ ਇਸ ਪ੍ਰਿੰਟ ਦੇ ਵਿੱਚ। ਇਸ ਤੋਂ ਬਾਅਦ ਆਪਾਂ ਤੁਹਾਨੂੰ ਵੱਡਾ ਪ੍ਰਿੰਟ ਦਿਖਾਉਂਦੇ ਹਾਂ। ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ, ਬਹੁਤ ਸੋਹਣਾ, ਅੱਖਾਂ ਨੂੰ ਦੇਖਣ ਨੂੰ ਹੀ ਵਧੀਆ ਲੱਗ ਰਿਹਾ। ਇਹ ਹੈਗਾ ਜੀ ਨੇਵੀ ਬਲੂ ਕਲਰ। ਲਓ ਜੀ, ਕਿੰਨਾ ਪਿਆਰਾ ਪ੍ਰਿੰਟ ਬਣਿਆ ਹੋਇਆ। ਇਹ ਵੱਡੇ ਪ੍ਰਿੰਟ ਦੇ ਵਿੱਚ ਹੈ, ਨੇਵੀ ਬਲੂ ਕਲਰ ਹੈ, ਇਹਦੇ ਨਾਲ ਨੇਵੀ ਬਲੂ ਕਲਰ ਦੀ ਸਲਵਾਰ ਹੈ ਜੀ। ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੇਗੀ। ਅਗਰ ਤੁਸੀਂ ਸਲਵਾਰ ਵੱਧ ਲੈਣੀ ਹੈ ਤਾਂ ਤੁਸੀਂ ਸਾਨੂੰ ਮੈਸੇਜ ਕਰ ਦਿਆ ਕਰੋ ਵੀ ਅਸੀਂ ਤਿੰਨ ਮੀਟਰ ਲੈਣੀ ਹੈ ਜੀ, ਇਹਦੇ ਨਾਲ ਤਿੰਨ ਮੀਟਰ ਲੱਗ ਜੇਗੀ। ਦੇਖੋ, ਇਹ ਹੈਗਾ ਇਸ ਤਰ੍ਹਾਂ ਦਾ green, navy blue, cream colour, ਤਿੰਨ ਇਹਦੇ ਵਿੱਚ ਹੈਗੇ ਨੇ ਜੀ ਪ੍ਰਿੰਟ ਡਿਜ਼ਾਈਨ ਬਣੇ ਹੋਏ। ਪੱਖਾ ਚੱਲਦਾ ਥੋੜ੍ਹਾ ਜਿਹਾ, ਇਹ ਨਾ ਥੋੜ੍ਹੀ ਜਿਹੀ ਹੌਲੀ ਫੈਬਰਿਕ ਕਰਕੇ ਉਹਦੀ ਹੋ ਜਾਂਦੀ ਹੈ। ਗਰਮੀ ਬਹੁਤ ਹੋਈ ਪਈ ਹੈ ਜੀ, ਕੀ ਕਰੀਏ, ਪੱਖੇ ਤੋਂ ਬਿਨਾਂ ਬੈਠੇ ਹੀ ਨਹੀਂ ਜਾਂਦਾ। ਪਤਾ ਨਹੀਂ ਜੂਨ ਜੁਲਾਈ 'ਚ ਕੀ ਹਾਲ ਹੋਣਾ। ਲਓ ਜੀ, ਇਹ ਆ ਗਿਆ ਨੇਵੀ ਬਲੂ ਦਾ ਪ੍ਰਿੰਟ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੂਸਰਾ ਦਿਖਾਉਂਦੇ ਹਾਂ ਜੀ ਰਾਣੀ ਸ਼ੇਡ, ਇਹ ਵੀ ਬਹੁਤ ਪਿਆਰਾ ਕਲਰ ਹੈ। ਲਓ ਜੀ, ਦੇਖੋ, ਖੋਲ੍ਹ ਕੇ ਦਿਖਾਵਾਂਗੇ ਆਪਾਂ ਤੁਹਾਨੂੰ। ਪ੍ਰਿੰਟ ਬਹੁਤ ਸੋਹਣਾ, ਮਨ ਨੂੰ ਦੇਖ ਕੇ ਪਤਾ ਲੱਗਦਾ ਵੀ ਪਸੰਦ ਆ ਜਾਂਦੇ ਨੇ, ਮਨ ਨੂੰ ਲੱਗਦੇ ਨੇ ਸੂਟ। ਦੇਖੋ ਜੀ, ਲਓ ਜੀ, ਇਹਦੇ ਹੈਗਾ ਬਲੈਕ ਕਲਰ, ਇਹਦੇ ਨਾਲ ਵੀ ਬਲੈਕ ਕਲਰ ਦੀ ਸਲਵਾਰ। ਲੈ ਲਓ ਸਕਰੀਨਸ਼ਾਟ। ਇੱਕ ਇੱਕ ਸੂਟ ਸਿੰਗਲ ਸਿੰਗਲ ਸੂਟ ਹੈ ਜੀ ਆਪਣੇ ਕੋਲ ਇਹ, ਤੇ ਡਿਜ਼ਾਈਨ ਇਹਦੇ ਸਾਰੇ ਆ ਗਏ, ਹੋਰ ਕੋਈ ਪ੍ਰਿੰਟ ਨਹੀਂ ਹੋਏਗਾ, ਕਲਰ ਨਹੀਂ ਹੋਏਗਾ ਵੀ ਤਾਂ ਤੁਸੀਂ ਕਹੋ ਵੀ ਸਾਨੂੰ ਹੋਰ ਕਲਰ ਦੀ ਪਿਕ ਸੈਂਡ ਕਰ ਦਿਓ, ਸਾਰੇ ਆ ਗਏ। ਜੇ ਤੁਸੀਂ ਕਹੋਗੇ ਵੀ ਇਹਦੇ ਨਾਲ ਦੁਪੱਟਾ ਡਾਈ ਕਰਵਾ ਦਿਓ ਜੀ, ਅਸੀਂ ਦੁਪੱਟਾ ਡਾਈ ਕਰਵਾ ਦਾਂਗੇ। ਇਹ ਨਾ ਸੋਚੋ ਵੀ ਇਹਨਾਂ ਨਾਲ ਤਾਂ ਦੁਪੱਟੇ ਨਹੀਂ ਹੈਗੇ। ਲਓ ਜੀ, ਇਹਦਾ ਤੀਸਰਾ ਕਲਰ ਆ ਗਿਆ ਇਸ ਤਰ੍ਹਾਂ ਦਾ ਮਸਟਰਡ ਕਲਰ, ਦੇਖੋ ਕਿੰਨਾ ਪਿਆਰਾ ਕਲਰ ਹੈ। ਲਓ ਜੀ, ਹੁਣ ਨਾ ਵੱਡੇ ਪ੍ਰਿੰਟ ਦਾ ਟ੍ਰੈਂਡ ਜ਼ਿਆਦਾ ਹੋ ਗਿਆ ਜੀ। ਚਲੋ ਜਿਨ੍ਹਾਂ ਨੂੰ ਤਾਂ ਬਰੀਕ ਪ੍ਰਿੰਟ ਪਸੰਦ ਆ ਉਹ ਵੀ ਬਰੀਕ ਵੀ ਲੈ ਸਕਦੇ ਨੇ, ਜੇ ਇਹਨਾਂ ਨੂੰ ਵੱਡਾ ਪ੍ਰਿੰਟ ਚਾਹੀਦਾ ਤਾਂ ਦੇਖੋ ਕਿੰਨਾ ਪਿਆਰਾ ਪ੍ਰਿੰਟ ਬਣਿਆ ਹੈ। ਛੇ ਕਲਰ ਹੋ ਗਏ ਜੀ ਇਹਦੇ ਵਿੱਚ, ਤਿੰਨ ਦੋ ਡਿਜ਼ਾਈਨ ਹੋ ਗਏ। ਹੁਣ ਤੁਸੀਂ ਲਓ ਸਕਰੀਨਸ਼ਾਟ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਸ ਤੋਂ ਵੀ ਬਰੀਕ ਪ੍ਰਿੰਟ, ਸਾਰੀ ਚੀਜ਼ ਹੋਏਗੀ ਜੀ ਆਪਣੇ ਕੋਲੇ। ਲਓ ਜੀ, ਆਫ ਵਾਈਟ, ਕਿੰਨਾ ਪਿਆਰਾ ਪ੍ਰਿੰਟ ਹੈ, ਤੁਸੀਂ ਦੇਖੋ। ਇਹ ਨਾ ਆਪਣੀਆਂ ਥੋੜ੍ਹੀ ਜਿਹੀ ਪੰਜਾਹ ਪਲੱਸ ਤੋਂ ਪਾ ਸਕਦੇ ਆ ਵੱਧ। ਕਈ ਤਾਂ ਹੁਣ ਜੀ ਜ਼ਿਆਦਾ ਹੈ ਨਾ ਨਹੀਂ ਪਸੰਦ ਕਰਦੇ, ਸਾਰੇ ਛੋਟੀਆਂ ਏਜ ਦੀਆਂ ਭੈਣਾਂ ਵੀ ਪਾਉਂਦੀਆਂ ਨੇ ਲਾਈਟ ਕਲਰ। ਲਓ ਜੀ, ਪ੍ਰਿੰਟ ਦੇਖੋ ਕਿੰਨਾ ਸੋਹਣਾ ਪਿੰਕ ਦੇ ਨਾਲ। ਇਸ ਤਰ੍ਹਾਂ ਆਪਾਂ ਇਹਦੇ ਨਾਲ ਦੀ ਬੇਸ ਕਲਰ ਦੀ ਰੱਖੀ ਹੈ ਜੀ ਸਲਵਾਰ। ਕਲਰ ਪ੍ਰਿੰਟ ਦੇਖੋ ਕਿੰਨਾ ਪਿਆਰਾ। ਸੇਮ ਪ੍ਰਾਈਜ਼ ਰਹੇਗਾ ਇਹਦੇ ਵੀ। ਸਾਰੇ ਅੱਜ ਬਰਬਰੀ ਦੇ ਹੀ ਨੇ। ਕਿਸੇ ਦਾ ਪ੍ਰਿੰਟ ਵੱਡਾ ਹੈ, ਕਿਸੇ ਦਾ ਨਾਰਮਲ ਹੈ, ਕਿਸੇ ਦਾ ਬਿਲਕੁਲ ਬਰੀਕ ਹੈ। ਲਓ ਜੀ, ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਹੋਰ ਮਿਲ ਜਾਣਗੇ, ਤਿੰਨ ਕਲਰ ਇਹਦੇ ਵਿੱਚ ਨੇ। ਇੱਕ ਇਹ ਕਲਰ ਆ ਗਿਆ ਜੀ, ਦੂਸਰਾ ਕਲਰ ਹੈਗਾ ਇਹਦਾ ਬਲੈਕ, ਬਹੁਤ ਪਿਆਰਾ ਬਲੈਕ ਵੀ। ਬਲੈਕ ਕਲਰ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਿਹਾ, ਹਰੇਕ ਫੈਬਰਿਕ ਦੇ ਵਿੱਚ ਆਉਂਦਾ। ਦੇਖੋ ਪ੍ਰਿੰਟ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ। ਲਓ ਜੀ, ਇਸ ਤੋਂ ਬਾਅਦ ਆ ਗਿਆ ਇਹਦਾ ਬਰੀਕ ਪ੍ਰਿੰਟ। ਲਓ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਜੀ। ਲੈ ਲਓ ਸਕਰੀਨਸ਼ਾਟ ਜਲਦੀ ਜਲਦੀ। ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਸਟੱਫ ਹੈ ਇਹ। ਅਸੀਂ ਤਾਂ ਵੈਸੇ ਪਿਛਲੇ ਸਾਲ ਦੇ ਸੇਲ ਕਰ ਰਹੇ ਹਾਂ, ਜ਼ਿਆਦਾਤਰ ਕਸਟਮਰ ਨੂੰ ਪਤਾ ਹੀ ਹੋਣ ਲੱਗਿਆ ਬਰਬਰੀ ਦਾ। ਲਓ ਜੀ, ਮੈਂ ਪੰਜਾਹ ਤੋਂ ਸੱਠ ਸੂਟ ਪਿਛਲੇ ਸਾਲ ਸੇਲ ਕਰਤੇ ਤੇ ਜੀ, ਪੰਜਾਹ ਤੋਂ ਸੱਠ ਹੁਣ ਕਰ ਦਿੱਤੇ ਨੇ। ਇਸ ਤੋਂ ਪਹਿਲਾਂ ਹਜੇ ਹੋਰ ਬੁਕਿੰਗ ਬਹੁਤ ਹੈ, ਕਿਸੇ ਦਾ ਵੀ ਕੋਈ ਲਾਂਭਾ ਨਹੀਂ ਆਇਆ, ਬਹੁਤ ਵਧੀਆ ਰਿਸਪੌਂਸ ਮਿਲਿਆ। ਦੇਖੋ ਆਹ ਵਾਲਾ ਕਲਰ ਕਿੰਨਾ ਸੋਹਣਾ ਪਿਆਰਾ ਲਾਈਟ ਲੈਮਨ ਕਲਰ ਹੈ। ਲਓ ਜੀ, ਲੈ ਲਓ ਸਕਰੀਨਸ਼ਾਟ, ਕਿੰਨਾ ਸੋਹਣਾ ਪਿਆਰਾ ਪ੍ਰਿੰਟ ਹੈ ਇਹ। ਤੇ ਇਸ ਤਰ੍ਹਾਂ ਦੀ ਇਹਦੇ ਨਾਲ ਲੈਮਨ ਕਲਰ ਦੀ ਰਹੇਗੀ ਜੀ ਸਲਵਾਰ। ਹੁਣ ਤੁਹਾਨੂੰ ਕੋਈ ਡਾਊਟ ਨਹੀਂ ਰਹੇਗਾ ਇਹਦੇ ਵਿੱਚ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਲਓ। ਸਾਰੇ ਸੂਟ, ਪੱਖਾ ਵੀ ਤੰਗ ਕਰਦਾ, ਪਹਿਲਾਂ ਬਿਨਾਂ ਗਰਮੀ ਤੋਂ ਬਿਨਾਂ ਉਹ ਤੋਂ ਪੱਖੇ ਤੋਂ ਲੋਟ ਤੀ ਕੰਮ, ਹੁਣ ਨਾਲੇ ਤਾਂ ਆਪਾਂ ਇਹਦੇ ਵਿੱਚ ਵੀਡੀਓ 'ਚ ਸੈਂ ਸੈਂ ਦੀ ਆਵਾਜ਼ ਆਉਂਦੀ ਹੋਏਗੀ। ਦੇਖੋ ਜੀ ਕਿੰਨਾ ਪਿਆਰਾ ਪ੍ਰਿੰਟ ਹੈ। ਉੱਨੀ ਸੌ ਪ੍ਰਾਈਜ਼ ਰਹੇਗਾ ਜੀ ਅੱਜ ਵਾਲੇ ਸੂਟਾਂ ਦਾ। ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਜੀ, ਜਿਹੜਾ ਮੈਂ ਤੁਹਾਨੂੰ ਉਸ ਦਿਨ ਬਲੌਗ 'ਚ ਦਿਖਾਇਆ ਸੀ, ਟੀਸਟਾ ਦਾ ਇਹ ਸੂਟ ਰਹੇਗਾ। ਇਹਦੇ ਨਾਲ ਪੀਚ ਕਲਰ ਦੀ ਆਹ ਹੈਗੀ ਜੀ ਸ਼ਰਟ ਸਲਵਾਰ ਹੈ। ਜੇ ਤੁਸੀਂ ਇਹਨਾਂ 'ਚੋਂ ਵੀ ਕੋਈ ਸੂਟ ਚਾਹੀਦਾ ਤੁਹਾਨੂੰ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਇੱਕ ਕਲਰ ਇਹ 'ਚ ਮਿਲੇਗਾ ਜੀ ਬਲੈਕ। ਲਓ ਜੀ, ਅੱਜ ਬਲੈਕ ਕਲਰ ਸਾਰਿਆਂ 'ਚ ਹੀ ਆ ਗਏ। ਇਹ ਹੈਗਾ ਬਲੈਕ ਪ੍ਰਿੰਟ ਹੈ ਜੀ, ਇਹਦੇ ਨਾਲ ਥੋੜ੍ਹਾ ਬਲੈਕ ਪ੍ਰਿੰਟ ਇਹ ਵੀ ਹੈ, ਇਹਦੇ ਵਿੱਚ ਪੀਚ ਦਾ ਕੰਬੀਨੇਸ਼ਨ ਹੈ ਜੀ, ਇਹ ਨਾਲ ਦਾ ਹੀ। ਲਓ ਜੀ, ਜੇ ਤੁਹਾਨੂੰ ਸੂਟ ਪਸੰਦ, ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਇੱਕੀ ਸੌ ਰੁਪਏ ਇਹਨਾਂ ਦਾ, ਤੇ ਉਹ ਦੂਸਰਿਆਂ ਦਾ ਰਹੇਗਾ ਜੀ ਉੱਨੀ ਸੌ ਰੁਪਏ। ਚਲੋ ਜੀ, ਮੈਨੂੰ ਪੂਰੀ ਚਲੋ ਜੀ ਮੈਂ ਤੁਹਾਨੂੰ ਨੌ ਦਸ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਡਿਜ਼ਾਈਨ, ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਜੀ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਕੱਲ੍ਹ ਨੂੰ ਆਪਾਂ ਨਵੇਂ ਸੂਟਾਂ ਨਾਲ ਮਿਲਦੇ ਹਾਂ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ, ਜਲਦੀ ਜਲਦੀ ਸੂਟ ਬੁੱਕ ਕਰ ਲਿਆ ਕਰੋ ਜੀ। ਇੱਕ ਭੈਣਾਂ ਨੂੰ ਰਿਕਵੈਸਟ ਹੈ ਜੀ, ਜਿੰਨਾ ਭੈਣਾਂ ਦੇ ਪਾਰਸਲ ਥੋੜ੍ਹਾ ਜਿਹਾ ਪਤਾ ਨਹੀਂ ਕਿਉਂ ਹੁਣ ਕੋਈ ਪ੍ਰੋਬਲਮ ਚੱਲ ਰਹੀ ਹੈ ਇਹਨਾਂ ਕੋਲੇ, ਥੋੜ੍ਹੇ ਜਿਹੇ ਪਾਰਸਲ ਦੋ ਦੋ ਤਿੰਨ ਤਿੰਨ ਦਿਨ ਲੇਟ ਹੋ ਰਹੇ ਨੇ। ਤੁਸੀਂ ਚਿੰਤਾ ਨਾ ਕਰੋ ਜੀ, ਜਿੰਨੀਆਂ ਭੈਣਾਂ ਨੇ ਆਪਣੇ ਕੋਲੋਂ ਬੁਕਿੰਗ ਕੀਤੀ ਤੀ ਸਾਰਿਆਂ ਦੇ ਪਾਰਸਲ ਚਲੇ ਗਏ ਨੇ। ਇੱਕ ਦੋ ਦਿਨ ਵੇਟ ਕਰ ਲਓ, ਫਿਰ ਨਹੀਂ ਤੁਸੀਂ ਸਾਤੋਂ ਮੈਸੇਜ ਕਰਕੇ ਪੁੱਛ ਲਿਓ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਕੱਲ੍ਹ ਨੂੰ ਨਵੇਂ ਸੂਟਾਂ ਨਾਲ ਮਿਲਦੇ ਆ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।